ਹਲਕਾ ਸ਼ੁਤਰਾਣਾ ਕਾਂਗਰਸੀ ਆਗੂਆਂ ਤੇ ਵਰਕਰਾਂ ਦੀ ਇੱਕ ਮੀਟਿੰਗ ਅੱਜ ਨੌਂ ਫਰਵਰੀ ਦਿਨ ਸ਼ੁੱਕਰਵਾਰ ਨੂੰ ਸ਼ਾਮ ਚਾਰ ਵਜੇ ਪਾਤੜਾਂ ਵਿਖੇ ਹੋਈ। ਹਲਕਾ ਇੰਚਾਰਜ ਦਰਬਾਰਾ ਸਿੰਘ ਬਨਵਾਲਾ ਦੀ ਪ੍ਰਧਾਨਗੀ ਹੇਠ ਹੋਈ ਇਸ ਮੀਟਿੰਗ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਪ੍ਰਮੋਦ ਨਿਰਵਾਲ, Coordinator, All India Congress Committee, Congress Party ਜ਼ਿਲ੍ਹਾ ਪ੍ਰਧਾਨ ਮਹੰਤ ਹਰਵਿੰਦਰ ਸਿੰਘ ਖਰੋੜ ਨੇ ਸ਼ਮੂਲੀਅਤ ਕਰਕੇ ਸਮਰਾਲਾ ਵਿਖੇ ਹੋ ਰਹੀ ਸੂਬਾ ਪੱਧਰ ਦੀ ਕਨਵੈਨਸ਼ਨ ਲਈ ਵਰਕਰਾਂ ਨੂੰ ਲਾਮਬੰਦ ਕੀਤਾ। ਪਾਤੜਾਂ ਤੋਂ ਸਤਪਾਲ ਗਰਗ ਦੀ ਰਿਪੋਰਟ।
ਸਰ, ਅੱਜ ਦਾ ਜਿਹੜਾ ਦੌਰਾ ਤੁਹਾਡਾ ਹੈਗਾ ਇੱਥੇ?
ग्यारह तारीख को हमारे राष्ट्रीय अध्यक्ष मल्लिकार्जुन खड़गे जी पंजाब के जितने भी हमारे वर्कर हैं, उन सबको संबोधित करने समराला आ रहे हैं। उसको लेके आज हमारा ये दौरा है।
जी, गतिविधि क्या चल रही है पार्टी की अभी तक?
गतिविधि अभी तो जितने भी हमारी पार्टी के पदाधिकारी हैं, चाहे वो ब्लॉक लेवल के हैं, जिला लेवल के हैं, प्रदेश लेवल के हैं या मंडल लेवल है, बूथ लेवल तक जितने भी अधिकारी पदाधिकारी पार्टी के हैं, उनसे मुलाकात करने का ग्यारह तारीख का प्रोग्राम रखा है।
जी जी
उसमें हमारे राष्ट्रीय अध्यक्ष मल्लिकार्जुन खड़गे जी आ रहे हैं और वो हमारे वर्कर के जो उनके विचार सुन के और आगे का जो भी रणनीति बनाएंगे, उनके बारे में चर्चा।
जी। लोकसभा की चो- चुनाव के लिए जा रही है, उसके लिए तैयारियां क्या है जो हल्के सुतराना में?
उसके लिए तैयारियां चल रही हैं। पार्टी ने अपने ऑब्जर्वर वगैरह लगा रखे हैं।
जी।
पूरी तैयारी हमारी चली हुई है, जिसमें जिला कोऑर्डिनेटर भी लग गए हैं, लोकसभा के भी लग गए हैं, ए आई सी सी की तरफ से पहले ही लगे हुए।
तो पार्टी से समझौता किसी और से चल रही है बात अभी?
किसी से कोई समझौता नहीं हो रहा। हम अकेले तेरह के तेरह विधान लोकसभा लड़ रहे।
जो पार्टी में अंदरूनी फूट है, वो उसके बारे में?
ऐसी कोई फूट नहीं है। थोड़ी बहुत जो हमारी बातें हैं, वो भी कल ग्यारह को राष्ट्रीय अध्यक्ष जी आ रहे हैं, उसके बाद सारी चीज़ें सॉर्ट आउट हो जाएंगी।
जी
ऐसा कोई गुटबाजी नहीं है पार्टी।
ਜਿਹੜਾ ਅੱਜ ਦਾ ਦੌਰਾ ਸਾਡੇ ਪ੍ਰਮੋਦ ਨਰਵਾਲ ਜੀ ਨੇ, ਇਹ ਕੋਆਰਡੀਨੇਟਰ ਲਾਏ ਨੇ ਪਟਿਆਲੇ ਡਿਸਟ੍ਰਿਕਟ ਦੇ, ਕਿਉਂਕਿ ਤੁਹਾਨੂੰ ਪਤਾ ਖੜਗੇ ਸਾਹਿਬ ਗਿਆਰਾਂ ਫਰਵਰੀ ਨੂੰ ਸਮਰਾਲੇ ਆ ਰਹੇ ਨੇ।
जी।
ਉਸ ਸੰਬੰਧ ਦੇ ਵਿੱਚ ਇਹ ਸਾਰੇ ਹਲਕਿਆਂ ਦੇ ਵਿੱਚ, ਅੱਠੇ ਹਲਕਿਆਂ ਦੇ ਵਿਧਾਨ ਸਭਾ ਹਲਕਿਆਂ 'ਚ ਗਏ ਨੇ ਤੇ ਸਾਰੇ ਵਰਕਰਾਂ ਨੂੰ, ਕਿਉਂਕਿ ਖੜਗੇ ਸਾਹਿਬ ਪਹਿਲੀ ਵਾਰ ਪੰਜਾਬ ਦੇ ਵਿੱਚ ਆ ਰਹੇ ਨੇ, ਸਾਡੇ ਸਾਰੇ ਅਹੁਦੇਦਾਰਾਂ ਨੇ, ਚਾਹੇ ਉਹ ਮੰਡਲ ਪ੍ਰਧਾਨ ਹੋਣ, ਬਲਾਕ ਪ੍ਰੈਜ਼ੀਡੈਂਟ ਹੋਣ, ਮੰਡਲ ਬੂਥ 'ਤੇ ਜਿਹੜੀਆਂ ਕਮੇਟੀਆਂ ਨੇ ਜਾਂ ਸਾਡੇ ਬਲਾਕ ਦੇ, ਜ਼ਿਲ੍ਹੇ ਦੇ ਅਹੁਦੇਦਾਰ, ਸਾਡੇ ਸਟੇਟ ਦੇ ਸਾਰਿਆਂ ਨੇ ਜਾ ਕੇ ਉੱਥੇ ਗਿਆਰਾਂ ਫਰਵਰੀ ਨੂੰ ਸਮਰਾਲੇ ਪਹੁੰਚਣਾ। ਉਸ ਸੰਬੰਧ ਦੇ ਵਿੱਚ ਅੱਜ ਸ਼ੁਤਰਾਣੇ ਹਲਕੇ ਦੇ ਵਿੱਚ ਸਾਧ ਦਰਬਾਰਾ ਸਿੰਘ ਜੀ ਦੀ ਰਹਿਨੁਮਾਈ ਥੱਲੇ ਤੇ ਮੀਟਿੰਗ ਰੱਖੀ ਆ, ਉਹਦੇ ਸੰਬੰਧ ਵਿੱਚ ਆਏ।
ਕਿਆ ਜਿਹੜਾ ਪ੍ਰੋਗਰਾਮ ਹੈ ਕਿ ਕਿੰਨੇ ਵਰਕਰ ਤੁਹਾਡੇ ਇੱਥੇ ਲੈ ਕੇ ਜਾਓਗੇ ਤੁਸੀਂ?
ਪਾਰਟੀ ਹਾਈਕਮਾਂਡ ਨੇ, ਸਤਪਾਲ ਜੀ, ਸਾਨੂੰ ਜੋ ਆਦੇਸ਼ ਦਿੱਤੇ ਨੇ, ਪੰਜ ਬੱਸਾਂ ਪਰ ਕੰਸਟੀਚੁਐਂਸੀ ਲੱਗੀਆਂ ਨੇ ਔਰ ਸਾਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੈ ਕਿ ਸ- ਅਸੀਂ ਪੰਜ ਬੱਸਾਂ ਕੀਤੀਆਂ ਨੇ, ਲੇਕਿਨ ਸਾਨੂੰ ਪੰਜ ਬੱਸਾਂ ਦੇ ਨਾਲ ਨਾਲ ਮੇਰਾ ਖਿਆਲ ਦਸ ਪੰਦਰਾਂ ਕਾਰਾਂ ਤੇ ਵੀ ਜਾਣਾ ਪੈਣਾ। ਇਸ ਤਰ੍ਹਾਂ ਦਾ ਸਾਨੂੰ ਜਿਹੜਾ ਸਹਿਯੋਗ ਹੈ ਸੰਗ ਲੋਕਾਂ ਦਾ, ਪਬਲਿਕ ਦਾ, ਖਾਸ ਤੌਰ ਤੇ ਕਾਂਗਰਸ ਦੇ ਲੀਡਰ ਸਾਹਿਬਾਨ ਦਾ ਮਿਲ ਰਿਹਾ, ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਔਰ ਮੇਰੇ ਖਿਆਲ ਦੇ ਵਿੱਚ ਸਾਨੂੰ ਪੰਜ ਬੱਸਾਂ ਤੋਂ ਇਲਾਵਾ ਵੀ ਗੱਡੀਆਂ ਜਿਹੜੀਆਂ ਨੇ ਉਹ ਅਰੇਂਜ ਕਰਨੀਆਂ ਪੈ ਰਹੀਆਂ ਨੇ।
ਕਿੰਨਾ ਕੁ ਉਤਸ਼ਾਹ ਹੈਗਾ ਵਰਕਰਾਂ ਦੇ ਵਿੱਚ?
ਬਹੁਤ ਜ਼ਿਆਦਾ ਉਤਸ਼ਾਹ, ਤੁਸੀਂ ਦੇਖ ਰਹੇ ਹੋ, ਹਰ ਰੋਜ਼ ਹੀ ਅਸੀਂ ਮੀਟਿੰਗਾਂ ਕਰ ਰਹੇ ਹਾਂ, ਗਿਆਰਾਂ ਤਰੀਕ ਵਾਸਤੇ ਤਿਆਰੀ ਕਰ ਰਹੇ ਹਾਂ। ਉਸੇ ਸੰਬੰਧ ਦੇ ਵਿੱਚ ਸਾਡੇ ਆਬਜ਼ਰਵਰ ਸਾਹਿਬ, ਕੋਆਰਡੀਨੇਟਰ ਸਾਹਿਬ ਅੱਜ ਆਏ ਨੇ, ਨਿਰਵਾਣ ਸਾਹਿਬ ਦਿੱਲੀ ਤੋਂ ਸਪੈਸ਼ਲ ਏ ਆਈ ਸੀ ਸੀ ਵੱਲੋਂ ਨਿਯੁਕਤ ਕੀਤੇ ਗਏ ਨੇ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਖਰੋੜਾ ਸਾਹਿਬ ਵੀ ਉਹਨਾਂ ਦੇ ਨਾਲ ਨੇ। ਉਹ ਤਿਆਰੀਆਂ ਦਾ ਜਾਇਜ਼ਾ ਲੈਣ ਆਏ ਨੇ ਕਿ ਸਾਡੇ ਹਲਕਾ ਸ਼ੁਤਰਾਣਾ ਦੇ ਵਿੱਚ ਅਸੀਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਨੇ ਔਰ ਸਾਨੂੰ ਜੋ ਵੀ ਹਦਾਇਤਾਂ ਹਾਈ ਕਮਾਂਡ ਦੀਆਂ ਹੋਣਗੀਆਂ, ਜੋ ਹੁਣ ਤੱਕ ਮਿਲਦੀਆਂ ਰਹੀਆਂ ਨੇ, ਜੋ ਅੱਜ ਸਾਨੂੰ ਨਿਰਵਾਣ ਸਾਹਿਬ ਹਦਾਇਤਾਂ ਨਿਰਵਾਣ ਸਾਹਿਬ ਹਦਾਇਤਾਂ ਦੇ ਕੇ ਜਾਣਗੇ, ਉਹਨਾਂ ਦਾ ਅਸੀਂ ਇਨ ਬਿਨ ਪਾਲਣਾ ਜਿਹੜੀ ਉਹ ਕਰਾਂਗੇ ਜੀ। Thank you, thank you.